Iran 'ਚ ਫਸੇ ਤਿੰਨ ਪੰਜਾਬੀ ਨੌਜਵਾਨਾਂ ਦੀ, ਜੀ ਹਾਂ, ਉਹਨਾਂ ਦੇ ਨਾਲ ਜੁੜੀ ਇੱਕ ਚੰਗੀ ਔਰ ਰਾਹਤ ਭਰੀ ਖਬਰ ਹੈ ਕਿ ਕਿਡਨੈਪ ਕੀਤੇ ਤਿੰਨੇ ਨੌਜਵਾਨਾਂ ਦਾ ਹੁਣ Rescue ਕਰ ਲਿਆ ਗਿਆ। ਪਰਿਵਾਰ ਲਗਾਤਾਰ ਉਹਨਾਂ ਦੀ ਸਲਾਮਤੀ ਨੂੰ ਲੈ ਕੇ ਚਿੰਤਿਤ ਸਨ, ਸੋ ਹੁਣ ਕਿਡਨੈਪ ਕੀਤੇ ਤਿੰਨੇ ਨੌਜਵਾਨਾਂ ਦਾ Rescue ਕਰ ਲਿਆ ਗਿਆ। ਤਿੰਨਾਂ ਦੀ ਹੀ ਜਲਦ ਮੁਲਕ ਵਾਪਸੀ ਦੀ ਵੀ ਹੁਣ ਗੱਲ ਕਹੀ ਜਾ ਰਹੀ ਹੈ। ਤਹਿਰਾਨ ਪੁਲਿਸ ਨੇ ਤਿੰਨੇ ਪੰਜਾਬੀਆਂ ਨੂੰ ਬੰਦਕਾਂ ਦੇ ਕਬਜ਼ੇ ਤੋਂ ਛੁਡਵਾਇਆ। ਸੋ Iran 'ਚ ਫਸੇ ਤਿੰਨ ਪੰਜਾਬੀ ਨੌਜਵਾਨਾਂ ਦੇ ਨਾਲ ਜੁੜੀ ਇੱਥੇ ਅਹਿਮ ਜਾਣਕਾਰੀ ਹੈ। ਕਿਡਨੈਪ ਤਿੰਨੇ ਨੌਜਵਾਨਾਂ ਨੂੰ ਹੁਣ ਰਿਹਾ ਕਰਾ ਲਿਆ ਗਿਆ ਹੈ, Rescue ਕਰ ਲਿਆ ਗਿਆ ਹੈ ਤੇ ਹੁਣ ਜਲਦ ਹੀ ਇਹਨਾਂ ਤਿੰਨਾਂ ਦੀ, ਜਿਸ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹਨਾਂ ਦੀ ਹੁਣ ਮੁਲਕ ਵਾਪਸੀ ਜਿਹੜੀ ਹੈ ਉਹ ਸੰਭਵ ਹੋਵੇਗੀ, ਜਿਸ ਨੂੰ ਲੈ ਕੇ ਪਰਿਵਾਰ ਨੇ ਯਕੀਨਨ ਸੁੱਖ ਦਾ ਸਾਹ ਲਿਆ ਕਿ ਆਖਿਰਕਾਰ ਉਹਨਾਂ ਦੇ ਜੀ ਹੁਣ ਸਹੀ ਸਲਾਮਤ ਆਪਣੇ ਘਰ ਪਰਤਣਗੇ। ਤਹਿਰਾਨ ਪੁਲਿਸ ਨੇ ਤਿੰਨੇ ਪੰਜਾਬੀਆਂ ਨੂੰ ਬੰਦਕਾਂ ਦੇ ਕਬਜ਼ੇ ਤੋਂ ਛੁਡਵਾਇਆ। ਇੱਥੇ ਦੱਸ ਦਈਏ ਕਿ ਟਰੈਵਲ ਏਜੰਟ ਨੇ ਆਸਟ੍ਰੇਲੀਆ ਵਿੱਚ ਨੌਕਰੀ ਦੇਣ ਦਾ ਵਾਅਦਾ ਕੀਤਾ ਸੀ। ਧੂਰੀ, ਨਵਾਂ ਸ਼ਹਿਰ ਤੇ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ ਇਹ ਨੌਜਵਾਨ, ਜਿਨ੍ਹਾਂ ਨੂੰ ਹੁਣ ਰਿਹਾ ਕਰਾਇਆ ਗਿਆ, Rescue ਕੀਤਾ ਗਿਆ। ਤਿੰਨਾਂ ਨੂੰ ਅਗਵਾ ਕਰਕੇ ਪਰਿਵਾਰ ਤੋਂ ਦੱਸਦੇ ਕਿ ਇੱਕ ਕਰੋੜ ਰੁਪਏ ਮੰਗੇ ਗਏ ਸਨ। ਸੋ ਇਹਨਾਂ ਨੂੰ ਜਿਹੜਾ ਸਹੀ ਸਲਾਮਤ ਵਾਪਸ ਲਿਆਉਣ ਦੇ ਲਈ ਪਰਿਵਾਰ ਲਗਾਤਾਰ ਗੁਹਾਰ ਵੀ ਲਗਾ ਰਿਹਾ ਸੀ। ਹਾਲਾਂਕਿ ਪਰਿਵਾਰ ਬੇਹੱਦ ਚਿੰਤਾ ਵਿੱਚ ਸੀ, ਜਿਸ ਨਾਲ ਇੱਕ ਕਰੋੜ ਦੀ ਇੱਥੇ ਪੈਸੇ ਮੰਗੇ ਗਏ ਸਨ ਔਰ ਉਹਨਾਂ ਦੇ ਜਿਹੜੇ ਘਰ ਦੇ ਜੀ ਨੇ ਉਹ ਫਸੇ ਹੋਏ ਸਨ, ਕਿਡਨੈਪ ਉਹਨਾਂ ਨੂੰ ਕਰ ਲਿਆ ਗਿਆ ਸੀ। ਤਿੰਨਾਂ ਦੀ ਜਲਦ ਹੀ ਹੁਣ ਮੁਲਕ ਵਾਪਸੀ ਹੋਵੇਗੀ। ਸੋ ਅਜਿਹੇ ਵਿਚਕਾਰ ਪਰਿਵਾਰ ਦੇ ਵਿੱਚ ਜਿਹੜਾ ਹੈ ਬੇਹੱਦ ਖੁਸ਼ੀ ਹੈ। ਹਾਲਾਂਕਿ ਇੰਤਜ਼ਾਰ ਉਹ ਯਕੀਨਨ ਇਸ ਗੱਲ ਦਾ ਕਰ ਰਹੇ ਨੇ ਕਿ ਜਦੋਂ ਉਹ ਆਪਣੇ ਪੁੱਤ ਨੂੰ ਗਲ ਨੂੰ ਲਗਾਉਣਗੇ ਤਾਂ ਉਸ ਤੋਂ ਬਾਅਦ ਹੀ ਉਹਨਾਂ ਨੂੰ ਤਸੱਲੀ ਹੋਏਗੀ। ਲੇਕਿਨ ਇੱਥੇ ਬੜੀ ਅਹਿਮ ਜਿਹੜੀ ਹੈ ਅਪਡੇਟ ਸਾਹਮਣੇ ਆਈ ਹੈ ਕਿ ਧੂਰੀ, ਨਵਾਂ ਸ਼ਹਿਰ ਤੇ ਹੁਸ਼ਿਆਰਪੁਰ ਦੇ ਰਹਿਣ ਵਾਲੇ ਤਿੰਨੇ ਨੌਜਵਾਨ ਆਖਿਰਕਾਰ ਇਹਨਾਂ ਨੂੰ Rescue ਕਰ ਲਿਆ ਗਿਆ ਹੈ। ਤਿੰਨਾਂ ਨੂੰ ਅਗਵਾ ਕਰਕੇ ਪਰਿਵਾਰ ਤੋਂ ਦੱਸਦੇ ਕਿ ਇੱਕ ਕਰੋੜ ਰੁਪਏ ਦੀ ਮੰਗ ਕੀਤੀ ਗਈ ਸੀ ਔਰ ਇਸੇ ਦੇ ਚਲਦਿਆਂ ਪਰਿਵਾਰ ਜਿਹੜੇ ਨੇ ਬੇਹੱਦ ਚਿੰਤਿਤ ਸਨ, ਪਰੇਸ਼ਾਨ ਸਨ, Iran 'ਚ ਫਸੇ ਹੋਏ ਸਨ ਤਿੰਨੇ ਪੰਜਾਬੀ ਨੌਜਵਾਨ। ਸੋ ਲੇਕਿਨ ਹੁਣ ਇੱਥੇ ਆਖਿਰਕਾਰ ਰਾਹਤ ਦੀ ਜਿਹੜੀ ਖਬਰ ਸਭ ਦੇ ਲਈ ਆਈ ਹੈ, ਕਿਉਂਕਿ ਹਰ ਕੋਈ ਇਸ ਤੇ ਨਜ਼ਰ ਰੱਖ ਰਿਹਾ ਸੀ ਇਸ ਖਬਰ ਤੇ ਕਿ ਇਹ ਜਿਹੜੇ ਤਿੰਨ ਪੰਜਾਬੀ ਨੌਜਵਾਨ ਨੇ ਘਰੋਂ ਨਿਕਲੇ ਨੇ, ਕਿਉਂਕਿ ਟਰੈਵਲ ਏਜੰਟ ਇਹਨਾਂ ਨੂੰ ਆਸਟ੍ਰੇਲੀਆ ਦਾ ਕਹਿ ਕੇ ਨਿਕਲਿਆ, ਲੇਕਿਨ ਕਿਸ ਕਦਰ Iran 'ਚ ਫਸ ਗਏ, ਉੱਥੇ ਕਿਡਨੈਪ ਕਰ ਲਿਆ ਗਿਆ। ਸੋ ਹੁਣ ਇਹਨਾਂ ਨੂੰ Rescue ਕਰ ਲਿਆ ਗਿਆ। ਤਹਿਰਾਨ ਪੁਲਿਸ ਨੇ ਤਿੰਨੇ ਪੰਜਾਬੀਆਂ ਨੂੰ ਬੰਦਕਾਂ ਦੇ ਕਬਜ਼ੇ 'ਚੋਂ ਛੁਡਵਾਇਆ। ਸੋ ਅਜਿਹੇ ਵਿਚਕਾਰ ਹੁਣ ਦੇਖਣਾ ਹੋਵੇਗਾ ਟਰੈਵਲ ਏਜੰਟ ਤੇ ਕੀ ਕਾਰਵਾਈ ਹੁੰਦੀ ਹੈ, ਜਿਸ ਨੇ ਕਿ ਆਸਟ੍ਰੇਲੀਆ ਵਿੱਚ ਨੌਕਰੀ ਦੇਣ ਦਾ ਵਾਅਦਾ ਕੀਤਾ ਸੀ। ਸੋ ਧੂਰੀ, ਨਵਾਂ ਸ਼ਹਿਰ ਤੇ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੌਜਵਾਨ, ਜਿਨ੍ਹਾਂ ਨੇ ਪੈਸਾ ਵੀ ਖਰਚਿਆ, ਲੇਕਿਨ ਇੱਥੇ ਉਹਨਾਂ ਦੀ ਜਾਨ ਆਫਤ 'ਚ ਫਸੀ ਹੋਈ ਸੀ ਔਰ ਪਰਿਵਾਰਾਂ ਦੇ ਵਿੱਚ ਵੀ ਬੇਹੱਦ ਚਿੰਤਾ ਸੀ ਔਰ ਇਸ ਵਿਚਕਾਰ ਹੁਣ ਇਹ ਰਾਹਤ ਦੀ ਖਬਰ ਜਿਹੜਾ ਹੈ ਪਰਿਵਾਰ ਦੇ ਲਈ ਸਾਹਮਣੇ ਆਈ ਹੈ। ਰਵਿੰਦਰ ਮੀਤ ਸਾਡੇ ਨਾਲ ਜੁੜ ਚੁੱਕੇ ਨੇ। ਰਵਿੰਦਰ, ਜਿਸ ਨਾਲ Iran 'ਚ ਤਿੰਨੇ ਪੰਜਾਬੀ ਨੌਜਵਾਨ ਫਸੇ ਹੋਏ ਸਨ, ਇਹਨਾਂ ਦੀ ਸਲਾਮਤੀ ਦੇ ਲਈ ਪਰਿਵਾਰ ਲਗਾਤਾਰ ਚਿੰਤਿਤ ਸੀ, ਸਭ ਦੀ ਨਜ਼ਰ ਸੀ ਇਸ ਖਬਰ ਤੇ, ਲੇਕਿਨ ਆਖਿਰਕਾਰ ਹੁਣ ਬੜੀ ਚੰਗੀ ਔਰ ਰਾਹਤ ਦੀ ਖਬਰ ਆਈ ਹੈ।
ਬਿਲਕੁਲ, ਦੇਖੋ, ਜ਼ਾਹਿਰ ਤੌਰ ਤੇ ਹੁਣ ਇਹ ਚੰਗੀ ਖਬਰ ਇਹ ਹੈਗੀ ਆ ਕਿ ਜਿਹੜੇ ਪਾਕਿਸਤਾਨੀ ਡੌਂਕਰ ਸੀਗੇ ਜਿਹੜੇ Iran ਦੇ ਵਿੱਚ ਜਿਹਦਾ ਜਿਨ੍ਹਾਂ ਦੁਆਰਾ ਕਿਡਨੈਪ ਕੀਤਾ ਗਿਆ ਸੀ, ਉਹਨਾਂ ਤੋਂ ਇਹਨਾਂ ਨੌਜਵਾਨਾਂ ਨੂੰ ਛੁਡਾ ਲਿਆ ਗਿਆ ਤੇ ਜਲਦ ਇਹ ਨੌਜਵਾਨ ਹੁਣ ਭਾਰਤ Punjab ਪਹੁੰਚ ਜਾਣਗੇ। ਤਾਂ ਪਿਛਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ ਆਸਟ੍ਰੇਲੀਆ ਭੇਜਣ ਦੇ ਨਾਮ ਤੇ ਪਹਿਲਾਂ ਠੱਗੀ ਇਹਨਾਂ ਨੌਜਵਾਨਾਂ ਦੇ ਨਾਲ ਕੀਤੀ ਗਈ, ਅਠਾਰਾਂ ਅਠਾਰਾਂ ਲੱਖ ਰੁਪਏ ਲਿਆ ਗਿਆ। ਉਸ ਤੋਂ ਬਾਅਦ ਇਹਨਾਂ ਦੀ ਫਲਾਈਟ ਜਿਹੜੀ ਆਸਟ੍ਰੇਲੀਆ ਤੋਂ ਸਿੱਧੀ ਭੇਜਣ ਦੀ ਬਜਾਏ Iran ਭੇਜ ਦਿੱਤਾ ਗਿਆ, ਦੁਬਈ ਤੋਂ Iran ਗਏ। ਉਸ ਤੋਂ ਬਾਅਦ Iran ਦੇ ਵਿੱਚ ਇਹਨਾਂ ਨੂੰ ਕਿਡਨੈਪ ਕੀਤਾ ਗਿਆ ਏਅਰਪੋਰਟ ਤੋਂ ਹੀ, ਤੇ ਉਸ ਤੋਂ ਬਾਅਦ ਇਹਨਾਂ ਦੇ ਪਰਿਵਾਰਾਂ ਤੋਂ ਕਰੋੜਾਂ ਰੁਪਇਆ ਜਿਹੜਾ ਹੈਗਾ ਫਿਰੌਤੀ ਮੰਗੀ ਗਈ। ਤਾਂ ਮਾਮਲਾ ਵਿਦੇਸ਼ ਮੰਤਰਾਲੇ, ਫੋਰਨ ਅਫੇਅਰ ਮਿਨਿਸਟਰੀ ਦੇ ਕੋਲੇ ਪਹੁੰਚਿਆ ਤੇ ਉਸ ਤੋਂ ਬਾਅਦ ਕਈ ਤਰ੍ਹਾਂ ਤਰੀਕੇ ਦੇ ਜਿਹੜੇ ਹੈਗੇ ਆ ਉਹ ਕੋਸ਼ਿਸ਼ਾਂ ਤਰੱਤਾ ਕੀਤੀਆਂ ਗਈਆਂ ਕਿ ਇਹਨਾਂ ਨੌਜਵਾਨਾਂ ਨੂੰ ਭਾਰਤ ਵਾਪਸ ਲਿਆਂਦਾ ਜਾ ਸਕੇ, ਜਿਹੜੇ ਡੌਂਕਰ ਹੈਗੇ ਆ ਉਹਨਾਂ ਤੋਂ ਛੁਡਵਾਇਆ ਜਾ ਸਕੇ। ਤਾਂ ਹਾਲ ਫਿਲਹਾਲ ਤਾਂ ਇਹ ਇੱਕ ਚੰਗੀ ਖਬਰ ਜ਼ਰੂਰ ਪਰਿਵਾਰ ਪਰਿਵਾਰ ਲਈ ਤੇ Punjab ਲਈ ਹੈਗੀ ਕਿ ਇਹ ਤਿੰਨ ਨੌਜਵਾਨ ਜਲਦ ਭਾਰਤ ਆ ਜਾਣਗੇ। ਲੇਕਿਨ ਸਵਾਲ ਇਹ ਉੱਠਦਾ ਕਿ ਲਗਾਤਾਰ ਇਲੀਗਲ ਪਲਾਇਨ Punjab ਦੇ ਵਿੱਚੋਂ ਕਿਉਂ ਹੋ ਰਿਹਾ, ਵਾਰ-ਵਾਰ ਇਹ ਖਬਰਾਂ ਕਿਉਂ ਆ ਰਹੀਆਂ?
ਜੀ ਬਿਲਕੁਲ ਬਿਲਕੁਲ
ਇਸ ਤੇ ਕਈ ਸਾਰੇ ਆਰੋਪ Punjab ਸਰਕਾਰ ਤੇ ਵੀ ਲਗਾਏ ਗਏ ਕਿ Punjab ਸਰਕਾਰ ਦੀਆਂ ਨੀਤੀਆਂ ਦੇ ਕਰਕੇ ਨੌਜਵਾਨ ਲਗਾਤਾਰ ਇਲੀਗਲ ਪਲਾਇਨ ਕਰ ਰਹੇ ਨੇ। ਇਹ ਮਨਜਿੰਦਰ ਸਿੰਘ ਸਿਰਸਾ ਵੀ ਪਿਛਲੇ ਦਿਨਾਂ ਦੇ ਵਿੱਚ ਕਹਿੰਦੇ ਹੋਏ ਨਜ਼ਰ ਆਏ।
ਬਿਲਕੁਲ। ਔਰ ਇਸ ਵਿਚਕਾਰ ਜਿੱਥੇ ਸਰਕਾਰਾਂ ਦੀ ਤਾਂ ਆਪਣੀ ਇੱਕ ਨਲਾਇਕੀ ਹਮੇਸ਼ਾ ਰਹਿੰਦੀ ਹੈ, ਕਿਉਂਕਿ ਇੱਥੇ ਨੌਜਵਾਨਾਂ ਕੋਲ ਰੋਜ਼ਗਾਰ ਨਹੀਂ ਹੈ, ਕੰਮਕਾਰ ਨਹੀਂ ਹੈ, ਇਸ ਦੇ ਚਲਦਿਆਂ ਬਾਹਰ ਦਾ ਰੁਖ ਕਰਦੇ ਨੇ, ਉੱਥੇ ਇੰਨਾ ਪੈਸਾ ਔਰ ਆਪਣੀ ਜਾਨ ਵੀ ਆਫਤ 'ਚ ਪਾਉਂਦੇ ਨੇ। ਔਰ ਦੂਸਰੇ ਪਾਸੇ ਜਿੱਥੇ ਇਹ ਜਿਹੜੇ ਫਰਜ਼ੀ ਟਰੈਵਲ ਏਜੰਟ ਨੇ, ਇਹਨਾਂ ਤੇ ਹੁਣ ਬਹੁਤ ਸਖਤੀ ਹੋਣੀ ਔਰ ਨਕੇਲ ਕੱਸਣੀ ਬੜੀ ਜ਼ਰੂਰੀ ਹੋ ਜਾਂਦੀ ਹੈ। ਰਵਿੰਦਰ
ਬਿਲਕੁਲ, ਜ਼ਾਹਿਰ ਤੌਰ ਤੇ ਕੋਈ ਪਹਿਲਾ ਨਹੀਂ ਮਾਮਲਾ ਸਾਹਮਣੇ ਆਇਆ ਜਦੋਂ ਜਿਹੜੇ ਟਰੈਵਲ ਇਸ ਤਰੀਕੇ ਨਾਲ ਏਜੰਟ ਜਿਹੜੇ ਹੈਗੇ ਆ ਉਹ ਇਸ ਤਰੀਕੇ ਨਾਲ ਨੌਜਵਾਨਾਂ ਦੇ ਨਾਲ ਠੱਗੀ ਮਾਰਦੇ ਹੋਣ। ਪਹਿਲਾਂ ਵੀ ਐਸੇ ਅਨੇਕਾਂ ਮਾਮਲੇ ਸਾਹਮਣੇ ਆਏ ਨੇ ਜਿਹੜੇ ਜਦੋਂ ਕਿ ਟਰੈਵਲ ਏਜੰਟ Punjab ਦੇ ਭੋਲੇ ਭਾਲੇ ਲੋਕਾਂ ਦੇ ਨਾਲ ਜਾਂ ਨੌਜਵਾਨਾਂ ਦੇ ਨਾਲ ਇਸ ਤਰੀਕੇ ਦੀਆਂ ਠੱਗੀਆਂ ਠੋਰੀਆਂ ਕਰਦੇ ਹੋਣ।
ਜੀ।
ਇਸ ਤੋਂ ਪਹਿਲਾਂ ਵੀ ਤੁਹਾਨੂੰ ਯਾਦ ਹੋਏਗਾ, ਅਮਰੀਕਾ ਦੇ ਵਿੱਚੋਂ ਜਦੋਂ ਬਹੁਤ ਸਾਰੇ ਪੰਜਾਬੀ ਜਾਂ ਭਾਰਤੀ ਜਦੋਂ ਅੰਮ੍ਰਿਤਸਰ ਏਅਰਪੋਰਟ ਤੇ ਲਿਆਂਦੇ ਗਏ ਸੀ, ਉਦੋਂ ਵੀ ਬਹੁਤ ਸਾਰਾ ਵਿਵਾਦ ਖੜਾ ਹੋਇਆ ਸੀ ਕਿ ਇਹਨਾਂ ਏਜੰਟਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੁੰਦੀ।
ਜੀ ਹੂੰ
ਤਾਂ ਹਾਲ ਫਿਲਹਾਲ ਤਾਂ ਇਹ ਹੁਣ Punjab ਸਰਕਾਰ ਨੇ ਦੇਖਣਾ ਕਿ ਇਹ ਜਿਹੜੇ ਫਰਜ਼ੀ ਟਰੈਵਲ ਏਜੰਟ ਹੈਗੇ ਨੇ ਇਹਨਾਂ ਤੇ ਕਿਸ ਤਰੀਕੇ ਦਾ ਨਕੇਲ ਕੱਸਣੀ ਹੈ। ਲੇਕਿਨ ਇਹ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਕਦੇ ਅਮਰੀਕਾ ਅਮਰੀਕਾ ਭੇਜਣ ਦੇ ਲਈ ਪੈਸੇ ਠੱਗੇ ਜਾਂਦੇ ਆ, ਹੁਣ ਆਸਟ੍ਰੇਲੀਆ ਭੇਜਣ ਦੇ ਲਈ ਇਸ ਤਰੀਕੇ ਦੇ ਨਾਲ ਪੈਸੇ ਠੱਗੇ ਗਏ ਸੀਗੇ। ਤਾਂ ਇਹ ਜਿਹੜੇ ਨੌਜਵਾਨ ਹੈਗੇ ਆ, ਪਹਿਲਾਂ ਤਾਂ ਇਹਨਾਂ ਦੀ ਜਾਨ ਜਿਹੜੀ ਹੈਗੀ ਆ ਉਹ ਜੋਖਿਮ ਦੇ ਵਿੱਚ ਪਈ।
ਜੀ
ਜਿਸ ਤਰੀਕੇ ਨਾਲ ਕਈ ਜਿਹੜੀਆਂ ਫੋਟੋਜ਼ ਵੀ ਸਾਹਮਣੇ ਆਈਆਂ, ਤਾਂ ਪਰਿਵਾਰਕ ਮੈਂਬਰ ਵੀ ਲਗਾਤਾਰ ਚਿੰਤਾ ਦੇ ਵਿੱਚ ਜਿਹੜੇ ਹੈਗੇ ਦਿਖੇ। ਤਾਂ ਹਾਲ ਫਿਲਹਾਲ ਤਾਂ ਹੁਣ ਦੇਖਣਾ ਹੋਵੇਗਾ ਕਿ ਕਾਰਵਾਈ ਇਹਨਾਂ ਏਜੰਟਾਂ ਦੇ ਉੱਤੇ Punjab ਦੇ ਵਿੱਚ ਦਿੱਕਤ ਹੈ।
ਬਿਲਕੁਲ, ਇਹਨਾਂ ਏਜੰਟਾਂ ਤੇ ਕੀ ਕਾਰਵਾਈ ਹੁੰਦੀ ਹੈ, ਕਿਉਂਕਿ ਇਹ ਬੜਾ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਲਗਾਤਾਰ ਫਰਜ਼ੀ ਟਰੈਵਲ ਏਜੰਟ ਜਿੱਥੇ ਲੱਖਾਂ ਦੀ ਠੱਗੀ ਮਾਰਦੇ ਨੇ, ਉੱਥੇ ਇਹਨਾਂ ਦੀ ਜਾਨ ਨੂੰ ਵੀ ਆਫਤ ਪਾਉਂਦੇ ਨੇ। ਬਹੁਤ ਬਹੁਤ ਸ਼ੁਕਰੀਆ ਅਰਵਿੰਦਰ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਲਈ। ਸੋ ਫਿਲਹਾਲ ਇੱਥੇ ਰਾਹਤ ਦੀ ਖਬਰ ਹੈ, ਇੰਤਜ਼ਾਰ ਹੁਣ ਪਰਿਵਾਰਾਂ ਨੂੰ ਹੈ ਕਿ ਕਦੋਂ ਉਹ ਉਹਨਾਂ ਦੀ ਘਰ ਪਹੁੰਚਣਗੇ।